ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਸਵਾਗਤ ਹੈ ਜੀ ਤੁਹਾਡੇ ਨਵੇਂ ਵੀਡੀਓ 'ਚ ਸਾਡੇ ਜੀ। ਅੱਜ ਆਪਾਂ ਆਏ ਵੇ ਹਾਂ ਖੇਤਾਂ ਵਿੱਚ, ਖੇਤਾਂ ਵਿੱਚ ਘੜਦੇ ਹਾਂ ਗੰਨੇ। ਦਿਖਾਉਂਦੇ ਤੁਹਾਨੂੰ, ਲੇਬਰ ਦੀ ਕਮੀ ਆ ਤੇ ਲੇਬਰ ਇੱਕ ਦਾ ਬੰਦਾ ਆਪਣੇ ਕੋਲ ਪੱਕਾ ਹੀ ਰਹਿੰਦਾ ਹਨਾ ਦਿਹਾੜੀ ਪਰ ਜੀ। ਗੀਰਾ ਬਾਬਾ ਆਇਆ ਵਾ ਆਗ ਚੱਕਣ ਤੇ ਜਵੀ ਵੀ ਆ ਦੇਖੋ ਆਪਣੀ ਹਨਾ, ਦੁਬਾਰਾ ਫੁੱਟੀ ਵੀ ਆ, ਸੋਹਣੀ ਹੋ ਗਈ ਆ, ਰਸਤਾ ਵਿੱਚ ਨੂੰ ਬਣਾ ਲਿਆ ਤੇ ਇੱਧਰ ਵੀ ਜਵੀ ਖੜੀ ਆ। ਤੇ ਕੁੱਪ ਤੂੜੀ ਦਾ ਖੁੱਲ ਕੇ ਖਰਾਬ ਜਿਹਾ ਹੋਇਆ ਵਾ ਲੱਗਦਾ। ਬੰਨਿਆ ਵਾ ਬੌਲਦ, ਬੰਨਿਆ ਵਾ ਬਾਬੇ, ਮਾਰਦਾ ਇਹ ਮੈਨੂੰ। ਬੌਲਦ ਦਾ ਬਈ ਪਤਾ ਨਹੀਂ, ਇਹ ਗੀਰੇ ਬਾਬੇ ਦਾ ਆੜੀ ਆ ਬੌਲਦ, ਪਾਲਿਆ ਮੈਂ ਹੀ ਦਾ ਇਹ 2012 ਚ ਲੈ ਕੇ ਆਏ ਤੇ ਇਹਨੂੰ, ਛੋਟਾ ਜਿਹਾ ਬੱਚਾ, ਤੇ ਹੁਣ ਤੇ ਇਹ ਆਪਾਂ ਨੂੰ ਹੁਣ ਮਾਰਦਾ ਇਹ। ਗੀਰੇ ਬਾਬੇ ਕੋਲ ਜ਼ਿਆਦਾ ਰਹਿੰਦਾ ਕੰਟਰੋਲ ਇਹਦਾ। ਲੱਗੇ ਵੇ ਆ ਗੰਨਾ ਘੜਨ ਆਗ ਨਾਲ ਦੀ ਨਾਲ। ਇਹ 85 ਬੀਜ ਆ, ਨਾਲੇ ਦੇਖਦੇ ਆ ਚੁੱਪਦੇ ਆਪਾਂ। ਤੇ ਆ ਬੂਟੀ ਜੀ ਹੋ ਗਈ ਦੁਬਾਰਾ, ਹੈਂ? ਅੱਛਾ, ਹਾਲਿਓ ਆ। ਅੱਛਾ, ਬਾਅਦ ਮਾ ਗੰਨਾ ਪੱਟ ਕੇ ਬੀਜੇ ਨੇ ਇਹ? ਗੰਨਾ ਪੱਟ ਕੇ। ਅੱਛਾ, ਗੰਨਾ ਪੱਟ ਕੇ ਹਾਲਿਓ ਇੱਥੇ। ਛੋਟੂ ਦੇਖ ਲੈ, ਹੈ ਗਰਮ ਹੋਇਆ ਵਾ ਬਾਬਾ, ਗੀਰਾ ਬਾਬਾ। ਬੁੜੇ ਬੰਦੇ ਜਵਾਨਾਂ ਨਾਲੋਂ ਜ਼ਿਆਦਾ ਕੰਮ ਕਰਦੇ ਆ। ਇਹ ਵੀ ਇਹਦੇ ਘਰ ਦੀਆਂ ਲੇਡੀਆਂ ਲੱਗੀਆਂ ਹੋਈਆਂ ਲੇਡੀਜ਼?
ਨਾ, ਇਹ ਤਾਂ ਹੋਰ ਅਲੱਗ ਅਲੱਗ।
ਅੱਛਾ, ਅੱਛਾ।
ਅਲੱਗ ਅਲੱਗ ਦਿੰਦੇ।
ਇਹ ਕਿੱਥੇ ਰਹਿਣੀ ਹੈ?
ਇਹ ਆਪਣੇ ਇੱਧਰ ਰਹਿੰਦੇ ਪਿੰਡ 'ਚ।
ਅੱਛਾ, ਰਤਨ ਦੀ ਘਰ ਵਾਲੀ ਤਾਂ ਨਹੀਂ? ਅੱਛਾ। ਅੱਛਾ, ਇਹ ਦੇਖੋ ਭਾਈ, ਮਿਹਨਤ ਕਰਦੀਆਂ, ਗੰਨੇ ਘੜਦੀਆਂ, ਲੇਬਰ ਦੀ ਸ਼ਾਰਟੇਜ ਆ, ਸਾਰੀਆਂ ਰਹਿ ਰਹੀਆਂ। ਕਹਿੰਦੇ ਵਿਦੇਸੀ ਮਜ਼ਦੂਰਾਂ ਬਿਨਾਂ ਵੀ ਕੰਮ ਔਖਾ ਹੈ ਕੰਮ। ਗਾਹਾਂ ਤੁਹਾਨੂੰ ਪਤਾ ਹੀ ਆ, ਹੁਣ ਲੇਬਰ ਦੀ ਲੋੜ ਪੈਣੀ ਹੈ ਗਾਹਾਂ, ਕਣਕ ਦਾ ਸੀਜ਼ਨ ਚੱਲਣਾ, ਤੂੜੀ 'ਚ ਹੋਰ, ਹਨਾ ਜੀ। ਤੇ ਦੇਖੋ ਆਪਣਾ ਲੱਗੇ ਵੇ ਆ, ਕੰਮ ਕਰਕੇ ਆਪਣੇ ਮਿਹਨਤ ਦੀ ਰੋਟੀ ਖਾਂਦੇ ਆ। ਤੇ ਇੱਧਰ ਗੀਰਾ ਬਾਬਾ ਸੋਚ, ਪਤਾ ਨਹੀਂ ਕਿਆ ਸੋਚਦਾ ਬਾਬੇ ਤੂੰ। ਕਾਇਮ ਆ ਸਰੀਰ ਤੇਰਾ, ਦਵਾਈ ਬੂਟੀ ਮਿਲੀ ਵੀ ਆ।
ਕਹਿੰਦਾ ਮੇਰੀ ਫੋਟੋ ਬਣ ਜਾਵੇ ਕਹਿੰਦਾ।
ਫੋਟੋ ਬਣ ਗਈ ਇਹਦੀ, ਬਣ ਗਈ ਆ। ਆ ਕਹਿੰਦੇ ਹੋ ਗਏ ਹਾਲਿਓ ਡੰਗਰਾਂ ਨੂੰ ਪਾਉਂਦਾ ਹੈ। ਹਾਲਿਓ ਉੱਧਰ ਦੇਖੋ ਜੀ, ਹਾਲਿਓ ਕੋਲ ਜਾ ਕੇ ਹੀ ਦਿਖਾ ਦਿੰਦੇ ਤੁਹਾਨੂੰ, ਹਾਲਿਓ ਪਾਉਂਦਾ ਹੈ। ਤੇ ਬੌਲਦ ਤਾਂ ਬਾਈ ਇਹਦੇ ਕੋਲੇ ਮੰਨਦਾ ਹਨਾ ਬਾਬੇ, ਬੌਲਦ ਹੈ, ਬੌਲਦ ਤਾਂ ਤੇਰਾ ਹੀ ਪੱਕਾ ਆੜੀ ਆ। ਆਗ ਲੱਦ ਲਏ ਬਾਬੇ ਨੇ।
ਘਲਾੜ ਪਰ ਗੱਲ ਕਰੀ ਵੀ ਹੈ ਜਿਹੜੀ? ਕਿਹੜੇ ਪਰ?
ਪਥਰੇੜੀ ਕਰੀ ਵੀ ਹੈ।
ਪਥਰੇੜੀ।
ਧਨੌਰੀ ਵੀ ਕਰੀ ਵੀ ਹੈ, 2000।
ਅੱਛਾ, ਕਿਆ ਰੇਟ ਚੱਲਦਾ?
ਇਹ ਉਰੇ 2000 ਪਥਰੇੜੀ, ਉੱਥੇ 2500।
ਕੁਆਂਟਲ ਦਾ ਹੈ?
ਕੁਆਂਟਲ ਦਾ ਰੇਟ ਤਾਂ ਬਹੁਤ।
ਸ਼ੱਕਰ ਗੁੜ ਦਾ ਹੈ?
ਕੁਆਂਟਲ ਦਾ ਰੇਟ ਆ, ਸ਼ੱਕਰ ਵਿੱਚ ਗੁੜ ਬਣਾ।
ਹਾਂ ਵੀ ਕੁਆਂਟਲ ਦਾ।
ਕਿਰਾਇਆ।
ਹਾਂ।
ਕਿਰਾਇਆ ਉਹਨਾਂ ਦਾ।
ਕਿਰਾਇਆ ਜੀ ਕੁਆਂਟਲ ਗੁੜ ਦਾ 2000 ਰੁਪਏ ਹੈ।
ਧਨੌਰੀ 2500 ਆ।
ਧਨੌਰੀ 2500 ਆ ਤੇ ਪਥਰੇੜੀਆਂ ਆਪਣੇ ਲਾਗ ਪਿੰਡ ਆ।
ਕਿਰਾਇਆ ਤਾਂ ਬਹੁਤ।
ਇੱਥੇ 2000 ਆ, ਹਨਾ।
ਉੱਕਾ ਪੱਕਾ ਕੁਆਂਟਲ ਲੈਂਦੇ ਆ।
ਕੁਆਂਟਲ ਦਾ। ਹਾਂ, ਅੱਗੇ ਉੱਧਰ ਕਣਕ ਦਿਖਾਉਂਦੇ, ਕਣਕਾਂ ਵੀ ਹੁਣ ਤਾਂ ਵਧੀਆ ਹਨਾ, ਰੰਗ ਬਦਲਣ ਲੱਗ ਗਏ ਕਣਕਾਂ ਦੇ ਹਨਾ। ਰੰਗ ਬਦਲਣ ਲੱਗ ਗਏ। ਆਹ ਹਾਲ ਉਹ ਆਪਣੀ ਸਰੋਂ ਵਧੀਆ ਡੰਗਰਾਂ ਵਾਸਤੇ, ਦੁੱਧ ਵਧੀਆ ਹੋਊਗਾ, ਦਾਣਾ ਘੱਟ ਪਾਉਣਾ ਪੈਂਦਾ।
सरदार जी, कंधे पर गन्ना लिए हुए।
ਤੂੰ ਫੋਟੋ ਖਿੱਚਣੀ ਆ? ਲਓ ਜੀ, ਇਹ ਸਾਡਾ ਬਾਬਾ ਕਹਿੰਦਾ ਵੀ ਫੋਟੋ ਖਿੱਚ ਲਓ ਮੇਰੀ। ਗੰਨੇ।
गर्मी आई हुई है जी।
ਗਰਮੀ ਆਈ ਵੀ ਆ, ਹੈਂ। ਫੋਟੋ ਕਿੱਥੇ ਲਾਉਣੀ ਆ ਤਾਂ ਦੱਸ ਫਿਰ ਮੈਨੂੰ।
फोटो ਕਿੱਥੇ ਲਾਉਣਾ ਜੀ?
ਹਾਂ, ਨਾ ਲਾ ਦਿੰਦੇ ਆ ਕਿਤੇ। ਇਹ ਗੰਨੇ ਵੱਢਦਾ, ਇੱਧਰ ਗੰਨੇ ਘੜ ਰਹੀਆਂ ਤੇ ਆਪਣਾ ਚੱਲ ਰਿਹਾ ਕੰਮ। ਠੀਕ ਆ।
ਗੰਨਾ ਹੈਗਾ ਬਹੁਤ ਤਗੜੇ।
ਗੰਨਾ ਤਕੜਾ ਹੈ?
ਹਾਂ।
ਹੋਰ?
ਹੋਰ।
ਠੀਕ ਆ, ਗੁੜ ਵਧੀਆ ਨਿਕਲੂ?
ਗੁੜ ਵਧੀਆ ਜੀ ਨਿਕਲੂਗਾ।
ਹਾਂ, ਹੁਣ ਐਨ ਬਣੀ ਮੌਸਮ ਐਨ ਵੀ ਖਰਾਬ ਨਹੀਂ ਹੋਊਗਾ ਗੁੜ, ਕਹਿਣ ਦਾ ਮਤਲਬ ਸਾਲ।
हाँ जी, खराब नहीं होना जी।
ਹਾਂ, ਜਾਣੀ ਤਾਂ ਹੀ ਆਪਾਂ ਨੇ ਹੁਣ ਮਾਰਚ ਵਿੱਚ, ਅੱਜ ਕਿੰਨੀ ਹੋ ਗਈ? ਮਾਰਚ ਵਿੱਚ, ਮਾਰਚ ਖਤਮ ਹੋਣੇ ਵਾਲੀ ਆ।
आज 24 तारीख है।
ਹਾਂ, ਮਾਰਚ ਉਹੀ ਖਤਮ ਹੋਣੇ ਵਾਲੀ ਆ। ਤੇ ਠੀਕ ਆ। ਤੁਸੀਂ ਵੀ ਕੁਝ ਕਹਿਣਾ? ਬਾਬਾ ਫੋਟੋ ਖਿਚਾਉਣੀ ਹੈ, ਤੁਸੀਂ ਤਾਂ ਨਹੀਂ ਫੋਟੋ ਖਿਚਾਉਣੀ? ਬਾਬਾ ਕਹਿੰਦਾ ਫੋਟੋ ਖਿਚਾਉਣੀ ਆ। ਔਖਾ ਤਾਂ ਨਹੀਂ ਲੱਗਦਾ? ਠੀਕ ਆ, ਔਖਾ ਨਹੀਂ ਲੱਗਦਾ। ਠੀਕ ਆ ਜੀ। ਪਹਿਲਾਂ ਘੜਿਆ ਗੰਨਾ? ਪਹਿਲੀ ਵਾਰ ਘੜਿਆ ਹੈ? ਪਰ ਔਖਾ ਨਹੀਂ ਲੱਗਦਾ। ਤੈਂ ਵੀ ਪਹਿਲੀ ਵਾਰ ਘੜਿਆ? ਆਹ ਦੇਖੋ, ਪਹਿਲੀ ਵਾਰ ਗੰਨਾ ਘੜਿਆ ਇਹਨਾਂ ਨੇ ਦੋਹਾਂ ਨੇ, ਕਹਿੰਦੀ ਔਖਾ ਨਹੀਂ ਲੱਗਦਾ। ਚਲੋ, ਕੰਮ ਆਪੇ ਸਿੱਖ ਹੋ ਜਾਂਦਾ ਜਦ ਬੰਦਾ ਲੱਗ ਜਾਂਦਾ ਹੈ ਨਾ ਜੀ। ਤੇ ਬਹੁਤ ਵਧੀਆ ਗੱਲ ਆ, ਮਿਹਨਤ ਕਰਦੇ ਆ। ਠੀਕ ਆ। ਕਿੰਨਾ ਚਿਰ ਹੋ ਗਿਆ ਤੁਹਾਨੂੰ ਪਿੰਡ ਚ ਉਰੇ ਆਏ ਨੂੰ?
5 साल हो गया।
ਅੱਛਾ, 5 ਸਾਲ ਹੋ ਗਏ। ਮੈਂ ਤਾਂ ਜਾਣੀ ਪਹਿਲੀ ਵਾਰ ਹੀ ਦੇਖੇ ਆ।
अपने घर से तो उनके तो जाते हैं।
ਅੱਛਾ, ਅੱਛਾ। ਆ ਫਿਰ ਉਹ ਮੈਂ ਲੰਘ ਜਾਂਦੇ ਰੋਪੜ ਨੂੰ ਨਾ, ਤਾਂ ਕਰੇ ਕਰੇ।
नहीं, तीनों बंदे आके वो बजरी पा देंगे आके, वो दुकान जरा है।
ਕਿਹੜੀ?
वो ਕੁਟਿਆ।
ਬਜਰੀ ਹੋਰ ਮੰਗਾਉਣੀ ਆ, ਠੀਕ ਆ। ਉਹਦਾ ਪਾਤੀ।
ਪਾਤਾ?
ਉਹਦਾ ਪਾਤਾ ਜਿਹੜਾ ਕੁੱਟਿਆ ਦਾ ਬਜਰੀ ਤਾਂ ਹੈ।
ਚਲੋ ਠੀਕ ਹੈ।
ਉਹ ਤਾਂ ਮੈਂ ਆਪਣੇ ਉੱਥੇ ਬੰਦੇ ਲੇਬਰਾਂ ਤੇ ਪਵਾਤੀ। ਠੀਕ ਆ। ਗੰਨਾ ਜਾਣੀ ਵਧੀਆ ਹੈ ਨਾ?
हाँ, ਵਧੀਆ है बहुत।
ਹਾਂ, 85 ਬੀਜ ਆ, ਗੁੜ ਵੀ ਸ਼ੱਕਰ ਵੀ ਵਧੀਆ ਬਣੂਗੀ ਇਹਦੀ, ਹਨਾ। ਗਿਰ ਗਿਆ ਪਰ, ਹਨਾ?
हाँ, गिर गया।
ਗਿਰ ਗਿਆ।
पानी लाए हुए थे ना, हवा चला, गिर गया जी।
ਗਿਰ ਗਿਆ, ਚੱਲ ਕੋਈ ਗੱਲ ਨਹੀਂ।
ਠੀਕ ਆ, ਇੱਧਰ ਕਰਦੇ ਆ ਡੈਡੀ ਨਾਲ ਹੁਣ ਗੱਲਬਾਤ ਵੀ ਕਣਕ ਦੇ ਉਹ ਬੱਲਾਂ ਨੂੰ ਬਿਮਾਰੀ ਕਾਹਦੀ ਪੈ ਗਈ ਕਣਕ ਦੀ ਇਹਨੂੰ?
ਕਣਕ ਨੂੰ क्या पता कैसे बीमारी ਪੈ ਗਿਆ।
ਅੱਛਾ, ਚੱਲ ਦੇਖਦੇ ਆ ਹੁਣ। ਕੀ ਰੱਖਦਾ ਹਨਾ, ਹੈਂ ਦੀਪ? ਪੂਰਾ ਕਰਤਾ ਸਾਫ਼ ਦੀਪ ਨੇ। ਦੀਪ ਸਫਾਈ ਦਾ ਬਾਈ ਬਹੁਤ ਸ਼ੌਕੀਨ ਬੰਦਾ ਹੈ। ਆਪ ਵੀ ਸਾਫ ਸੁਥਰਾ ਰਹਿੰਦਾ ਤੇ ਸਫਾਈ ਬਹੁਤ ਧਿਆਨ ਰੱਖਦਾ ਇਹ। ਸਫਾਈ ਦਾ ਹੀ ਮੁੱਲ ਆ ਹਨਾ ਬਾਬੇ? ਮੈਂ ਕਿਹਾ ਦੀਪ ਸਫਾਈ ਬਹੁਤ ਧਿਆਨ ਨਾਲ ਕਰਦਾ। ਘਰਾਂ ਵੀ ਕੋਈ ਵੀ ਕੰਮ ਕਰਾਉਣਾ ਤਾਂ ਦੀਪ ਐਨ ਪੂਰਾ ਸਾਫ ਸਫਾਈਏ ਦਾ ਧਿਆਨ ਰੱਖਦਾ ਪੂਰਾ। ਇਹ ਸਾਡਾ ਦੀਪ ਆ, ਘੋਨਾ ਮੋਨਾ, ਗੀਰੇ ਬਾਬੇ ਦਾ ਮੁੰਡਾ। ਦੀਪ, ਤੇਰਾ ਵਿਆਹ ਕਰਨਾ ਹਨਾ ਹੁਣ ਆਪਾਂ ਨੇ, ਹਨਾ? ਲਿਆਈਏ ਬਹੂ ਤੇਰੀ, ਲੱਭੀਏ ਫਿਰ। ਓ ਗੀਰੇ ਬਾਬੇ, ਵਿਆਹ ਕਰਨਾ ਮੁੰਡੇ ਦਾ ਤਾਂ? ਵਿਆਹ ਕਰਨਾ? ਕਰ ਦਈਏ? ਚੱਲ ਠੀਕ ਆ। ਇਹਦਾ ਦੱਸਦਾ ਨਹੀਂ ਮੈਨੂੰ ਕੁਛ। ਹੈਂ? ਵਿਚੋਲਾ ਤਾਂ ਬਣ ਜੰਨੇ ਆ, ਇਹਦਾ ਹਾਂ ਤਾਂ ਕਰਦਾ ਨਹੀਂ। ਹੈਂ? ਹਾਂ, ਹੀਰਾ ਬਾਬਾ ਕਹਿੰਦਾ ਕਰ ਦੋ ਵਿਆਹ, ਇਹ ਕਹਿੰਦਾ ਨਹੀਂ ਤਾਂ ਕਰਾਉਣਾ ਦੀਪ ਵਿਆਹ? ਕਰਾ ਦੇ ਆ, ਫੁੱਟਦੇ ਆ ਲੱਡੂ ਜਣੀ। ਚੱਲ ਕਰਾਉਣੇ ਆ ਦੀਪ ਨੂੰ ਰਿਸ਼ਤਾ ਕਰਾਉਣੇ ਆ ਨਾ, ਕਰਾ ਦੇ ਕਹਿੰਦਾ। ਠੀਕ ਆ ਦੀਪ, ਲੱਭਦੇ ਤੇਰੇ ਵਾਸਤੇ ਕੁੜੀ। ਨਾ ਕੋਈ ਨਾ, ਦੇਖ ਲੈਂਦੇ ਆ। ਠੀਕ ਆ, ਧਿਆਨ ਰੱਖੂੰਗਾ ਫਿਰ ਪੂਰਾ ਕੁੜੀ ਦਾ, ਤੰਗ ਤਾਂ ਨਹੀਂ ਕਰੂੰਗਾ, ਖਰਚਾ ਪਾਣੀ ਦਊਂਗਾ, ਕਰੇ ਉਹੀ ਕੰਮ ਕਰੇ। ਠੀਕ ਆ, ਗੀਰਾ ਬਾਬਾ ਕੇ ਵੀ ਕਹਿੰਦਾ ਕਰਾਓ। ਅੱਛਾ, ਚੁੰਨੀ ਚੜਾ ਕੇ, ਠੀਕ ਆ। ਬੈਂਡ ਬਾਜਾ ਤਾਂ ਵਜਾਊਂਗਾ ਹੀ ਆਏਂ ਤਾਂ, ਢੋਲਕੀ ਵਾਲੇ। ਹਾਂ, ਹੈਂ, ਠੀਕ ਆ। ਦੀਪ ਵੀ ਖੁਸ਼ ਹੋ ਗਿਆ। ਦੀਪ ਨੂੰ ਖੰਘ ਹੋ ਗਈ, ਖੰਘ ਹੈ ਦੀਪ, ਖੰਘ ਹੋ ਗਈ। ਆ ਦੀਪ ਆ ਬਾਈ ਸਾਡਾ ਸਾਊ ਮੁੰਡਾ, ਲੱਭਦੇ ਇਹਦੇ ਵਾਸਤੇ ਵੀ ਕੁੜੀ। ਰਿਸ਼ਤੇ ਵਾਲਾ ਕੰਮ ਵੈਸੇ ਔਖਾ ਹੋਇਆ ਪਿਆ ਨਾ ਬਾਬੇ, ਕੁੜੀਆਂ ਮਿਲਦੀਆਂ ਘੱਟ ਆ। ਚੱਲ ਦੇਖਦੇ ਆ, ਲਾਉਨੇ ਦੀਪ ਦੇ ਸੰਜੋਗ ਕਦ ਮਿਲਦੇ। ਚੱਲਦੇ ਆ ਹੁਣ ਆਪਾਂ ਦੁਕਾਨ ਪਰ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਤੇ ਬਾਬੇ, ਚੱਲੀਏ ਫਿਰ ਦੁਕਾਨ ਪਰ ਨੂੰ ਚੱਲੀਏ। ਠੀਕ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਾਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਦੀ ਸਾਡੀ ਵੀਡੀਓ। ਹਾਂਜੀ, ਹਾਂ, ਝੋਟੀਆਂ ਦੀ ਬਣਾਤੀ ਯਾਰ ਬਾਬੇ। ਹੈਂ? ਕਿਆ ਬਣਾਈ ਇਹਨਾਂ ਦੀ? ਆ ਬਣਾਤੀ ਯਾਰ, ਹੁਣ ਬਣਾਤੀ ਲੈ ਬਾਈ, ਇਹ ਗੀਰੇ ਦੀਆਂ ਕੱਟੀਆਂ ਲੈ, ਬਣਾਤੀ ਵੀਡੀਓ ਤੇਰੀ ਕੱਟੀਆਂ ਦੀ ਬਣਾਤੀ, ਗੀਰੇ ਦੀ ਕੱਟੀਆਂ ਦੀ। ਠੀਕ ਆ ਬਾਬੇ, ਦੀਪ ਵੀ ਖੁਸ਼ ਆ ਇੱਧਰ, ਦੀਪ ਦੇ ਰਿਸ਼ਤੇ ਦੀ ਗੱਲ ਚੱਲੀ। ਚਲੋ ਮਿਲਦੇ ਆ ਨਵੀਂ ਵੀਡੀਓ 'ਚ ਜੀ। ਚੁਕਾਤੀ ਟੋਕਰੀ ਦੀਪ ਨੇ।
ਦੀਪ ਖੁਸ਼ ਪੂਰਾ। ਦੀਪ, ਲੱਭੀਏ ਫਿਰ ਕੁੜੀ ਫਿਰ, ਹਨਾ? ਛੇਤੀ ਲੱਭਦੇ ਆ, ਹਨਾ? ਇਹ ਗਰਮੀਆਂ 'ਚ ਕਰਾ ਲਈਏ ਵਿਆਹ ਕਿ ਸਿਆਲ 'ਚ ਕਰਨਾ ਹੈ? ਹੋ, ਸਿਆਲ 'ਚ ਕਰੂੰਗੇ ਵਿਆਹ ਕਿ ਗਰਮੀਆਂ 'ਚ? ਗਰਮੀਆਂ 'ਚ ਚੱਲੂ, ਠੀਕ ਆ। ਓਕੇ, ਗਰਮੀਆਂ 'ਚ ਕਰ ਦਿੰਦੇ ਤੇਰਾ ਵਿਆਹ। ਲੱਭਦੇ ਆ ਕੁੜੀ। ਹਾਂ, ਕਿਆ? ਅੱਛਾ, ਕੋਈ ਨਾ ਕੋਈ, ਤੂੰ ਟੋਕਰੀ ਲੈ ਜਾ। ਇੰਨਾ ਚਾਅ ਆ ਗੀਰੇ ਬਾਬੇ ਨੂੰ ਦੀਪ ਦੇ ਵਿਆਹ ਦਾ, ਰਸਤੇ 'ਚ ਖੜ ਗਿਆ। ਠੀਕ ਆ ਜੀ, ਓਕੇ।